ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ, ਅੱਜ ਦਾਦੀ ਸਤੀ ਤੇ ਮੱਥਾ ਟੇਕਣ ਚੱਲੀਏ। ਸਾਡੇ ਨਾ ਝੱਜਾਂ ਦੇ ਝੱਜਾਂ ਦੇ ਨਾ ਦਾਦੀ ਸਤੀ ਦੀ ਬਹੁਤ ਮਾਨਤਾ। ਅੱਜ ਦੇ ਦਿਨ ਉਹਨਾਂ ਨੂੰ ਯਾਦ ਕੀਤਾ ਜਾਂਦਾ, ਮਤਲਬ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਨੇ ਤਿੰਨ ਦਿਨ ਪਹਿਲਾਂ, ਪਰਸੋਂ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਹੋਏ ਨੇ ਤੇ ਉੱਥੇ ਨਾ ਪੰਜੀਰੀ ਬਣਾ ਕੇ ਮੱਥਾ ਟੇਕਿਆ ਜਾਂਦਾ ਉਹਨਾਂ ਦੇ ਨਾਂ ਤੇ, ਦਾਦੀ ਦੇ ਨਾਂ, ਦਾਦੀ ਸਤੀ ਦੇ ਨਾਂ ਤੇ ਬਾਹਮਣ ਪੰਡਤਾਂ ਨੂੰ ਸੂਟ ਦਿੱਤਾ ਜਾਂਦਾ ਹੈ ਨਾ, ਤੇ ਉਹਦੇ ਲਈ ਉਹ ਮੱਥਾ ਟੇਕਣ ਜਾਣ ਲਈ ਆਪਾਂ ਤਿਆਰੀ ਕਰ ਰਹੇ ਹਾਂ। ਆਜੋ, ਜਿਹੜੇ ਝੱਜ ਬਾਹਰ ਬੈਠੀਆਂ ਨੇ ਬੀਬੀਆਂ ਹਨਾ, ਮਿਸ ਕਰ ਰਹੀਆਂ ਨੇ, ਆਜੋ ਅੱਜ ਤੁਹਾਡੇ ਸਾਰਿਆਂ ਨੂੰ ਦਿਖਾਉਣੇ ਆ, ਨਾਲੇ ਦਾਦੀ ਸਤੀ ਦਾ ਮੇਲਾ ਦਿਖਾਉਣੇ ਆ ਤੇ ਨਾਲੇ ਮੱਥਾ ਟੇਕਣ ਲਈ ਪੰਜੀਰੀ ਦਾ ਪ੍ਰਸ਼ਾਦ ਛਕਾਉਂਦੇ ਆ ਤੁਹਾਨੂੰ ਸਾਰਿਆਂ ਨੂੰ। ਆਪਾਂ ਇਹ ਜਦ ਤੱਕ ਇਹ ਠੰਡੀ ਹੁੰਦੀ ਹੈ ਤਦ ਤੱਕ ਆਪਾਂ ਇਹ ਦੋਧੜਾ ਲੈ ਕੇ ਜਾਂਦੇ, ਦੋਧੜਾ ਬੋਲਦੇ ਆ ਇਹਨੂੰ ਹਨਾ। ਇਹਦੇ ਚ ਪਾਣੀ ਭਰਿਆ ਜਾਊਗਾ, ਫਿਰ ਇਹ ਚ ਇੱਕ ਚ ਆਟਾ ਚੌਲ ਰੱਖੇ ਜਾਣਗੇ ਤੇ ਇੱਕ ਚ ਹੀ ਪੰਜੀਰੀ ਰੱਖੀ ਜਾਊਗੀ ਹਨਾ। ਚਲੋ ਦਾਦੀ ਸਤੀ ਤੇ ਮਿਲਦੇ ਆ ਹੁਣ ਤੁਹਾਨੂੰ ਹਨਾ।
ਆਪਾਂ ਹੁਣ ਪਹੁੰਚ ਗਏ ਦਾਦੀ ਸਤੀ ਦੇ ਸਥਾਨ ਤੇ। ਤੇ ਉਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ ਵੱਡਾ ਸਾਰਾ ਬਰੋਟਾ, ਪਿੱਪਲ ਬਰੋਟਾ, ਇਹ ਬਹੁਤ ਭਾਰੀ ਬਰੋਟਾ, ਇਹਦੇ ਥੱਲੇ ਦਾਦੀ ਦਾ ਸਥਾਨ ਬਣਿਆ ਹੋਇਆ ਤੇ ਇੱਕ ਪਾਸੇ ਦਰਬਾਰ ਸਾਹਿਬ ਬਣਿਆ ਹੋਇਆ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੁੰਦੇ ਨੇ ਇਹਨਾਂ ਦਿਨਾਂ ਦੇ ਵਿੱਚ। ਤੇ ਆਹ ਮੇਲੇ ਨੂੰ ਰਾਹ ਜਾਂਦਾ ਨਾ ਜਿਹੜਾ, ਇਹ ਜਦੋਂ ਨਿੱਕੇ ਹੁੰਦੇ ਸੀ ਸੱਚੀ ਇਹਦਾ ਬੜਾ ਚਾਅ ਹੁੰਦਾ ਸੀ ਇਹਨਾਂ ਦੁਕਾਨਾਂ ਦਾ, ਇਹਨਾਂ ਨਿੱਕੀਆਂ ਨਿੱਕੀਆਂ ਹੱਟਾਂ ਦਾ, ਇੱਥੋਂ ਲੈਣ ਵਾਲੇ ਸਮਾਨ ਦਾ ਬੜਾ ਚਾਅ ਹੁੰਦਾ ਸੀ ਨਿੱਕੇ ਹੁੰਦਿਆਂ ਨੂੰ ਵੀ ਮੇਲਾ ਲੱਗੂਗਾ ਤੇ ਉੱਥੇ ਜਾਵਾਂਗੇ, ਹੈ ਨਾ। ਕਿੰਨਾ ਚਾਅ ਹੁੰਦਾ ਸੀਗਾ। ਬਹੁਤ ਸੋਹਣੀਆਂ ਦੁਕਾਨਾਂ, ਰੰਗ ਬਿਰੰਗੀਆਂ ਚੀਜ਼ਾਂ, ਰੰਗ ਬਿਰੰਗੇ ਲੋਕ, ਰੰਗ ਬਿਰੰਗੀਆਂ ਦੁਕਾਨਾਂ, ਬਹੁਤ ਹੀ ਸੋਹਣਾ ਲੱਗ ਰਿਹਾ, ਬਹੁਤ ਹੀ ਸੋਹਣਾ। ਇਸ ਵਾਰੀ ਨਾ ਦੋ ਰਾਹ ਬਣਾ ਤੇ, ਇੱਕ ਉੱਧਰ ਰਾਹ ਸੀ ਪਹਿਲਾਂ, ਹੁਣ ਜ਼ਿਆਦਾ ਇਕੱਠ ਹੋਣ ਕਰਕੇ ਇੱਕ ਇਹ ਨਵਾਂ ਰਾਹ ਬਣਿਆ। ਇੱਥੇ ਆਪਾਂ ਪਹੁੰਚ ਕੇ ਦਰਬਾਰ ਸਾਹਿਬ ਮੱਥਾ ਟੇਕਾਂਗੇ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਾਂਗੇ, ਫਿਰ ਉਸ ਤੋਂ ਬਾਅਦ ਦਾਦੀ ਸਤੀ ਦੇ ਸਥਾਨ 'ਤੇ ਮੱਥਾ ਟੇਕਾਂਗੇ।
ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਣਾ ਧੋਏ ਧੋਏ ਪੀਵਾ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ ਸਤ ਗੁਰ ਮੇਰੀ ਰਾਸ। ਤਿਸ ਗੁਰ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ ਸਤ ਗੁਰ ਮੇਰੀ ਰਾਸ।
ਆਪਣੇ ਪੀੜ੍ਹੀ ਦਰ ਪੀੜ੍ਹੀ ਜਿਹੜੇ ਰੀਤੀ ਰਿਵਾਜ ਚੱਲੇ ਆਉਂਦੇ ਆ ਨਾ, ਇੱਥੇ ਆਪਾਂ ਉਹ ਵੀ ਪੂਰੇ ਕੀਤੇ। ਦੋ ਕੁੱਜੀਆਂ ਦੇ ਵਿੱਚ ਪਾਣੀ ਭਰਿਆ ਜਾਂਦਾ, ਦੋ ਕੁੱਜੀਆਂ ਦੇ ਵਿੱਚ ਆਟਾ ਰੱਖਿਆ ਜਾਂਦਾ ਅਤੇ ਦੋ ਦੇ ਵਿੱਚ ਦਾਣੇ। ਇਸ ਤਰੀਕੇ ਨਾਲ ਰੱਖ ਕੇ ਪੁਰੋਹਿਤ ਆਪਣੇ ਤਰੀਕੇ ਦੀ ਅਰਦਾਸ ਕਰਦੇ ਨੇ ਅਤੇ ਫਿਰ ਜੋ ਤੁਸੀਂ ਘਰੋਂ ਲੈ ਕੇ ਗਏ ਹੁੰਦੇ ਹੋ ਮੱਥਾ ਟੇਕਣ ਵਾਸਤੇ, ਉਹ ਪੁਰੋਹਿਤ ਨੂੰ ਦਿੱਤਾ ਜਾਂਦਾ। ਅਤੇ ਫਿਰ ਇੱਕੋ ਇਸ ਤਰੀਕੇ ਨਾਲ ਪਾਣੀ ਦੀ ਇੱਕ ਰਸਮ ਜਿਹੀ ਕਰਦੇ ਨੇ। ਅਤੇ ਆਪਾਂ ਨੇ ਵੀ ਕੀਤੀ, ਬੱਚਿਆਂ ਨੇ ਵੀ ਕੀਤੀ ਹੈ ਨਾ।
ਮੱਥਾ ਟੇਕਣ ਤੋਂ ਬਾਅਦ ਆਪਣੇ ਸਾਕ ਸੰਬੰਧੀ ਰਿਸ਼ਤੇਦਾਰ ਭੈਣ ਭਾਈਆਂ ਦੇ ਨਾਲ ਮੇਲੇ ਹੋਏ, ਹੈ ਨਾ, ਇੱਕ ਮੇਲਾ ਬਣ ਜਾਂਦਾ। ਮੇਲੇ ਦੇ ਵਿੱਚ ਆਪਣੇ ਇੰਨੇ ਰਿਸ਼ਤੇਦਾਰਾਂ ਦੇ ਨਾਲ, ਪਿੰਡ ਦੀਆਂ ਕੁੜੀਆਂ ਦੇ ਨਾਲ, ਹੋਰ ਭਾਈਚਾਰਕ ਸਾਂਝ ਦੇ ਨਾਲ, ਹੈ ਨਾ, ਆਪਣੀ ਸਾਂਝ ਪੈਂਦੀ ਆ, ਮੇਲ ਮਿਲਾਪ ਹੁੰਦਾ, ਬਹੁਤ ਵਧੀਆ ਲੱਗਦਾ। ਫਿਰ ਇਹ ਇੱਕ ਮੇਲਾ ਬਣ ਜਾਂਦਾ। ਪਿੰਡ ਦੀਆਂ ਕੁੜੀਆਂ ਆਉਂਦੀਆਂ ਨੇ ਝੱਜਾਂ ਦੀਆਂ ਨਾ, ਸਾਰੀਆਂ ਕੁੜੀਆਂ ਅਤੇ ਸਾਰੇ ਝੱਜਾਂ ਦੇ ਬਾਰ੍ਹਾਂ ਪਿੰਡ ਜਦੋਂ ਇਕੱਠੇ ਮੇਲ ਮੇਲੇ 'ਤੇ ਮੱਥਾ ਟੇਕਣ ਲਈ ਆਉਂਦੇ ਨੇ, ਹੈ ਨਾ, ਸਾਰਿਆਂ ਨੂੰ ਮਿਲਣ ਦਾ ਬਹੁਤ ਸੋਹਣਾ ਸਬੱਬ ਮਿਲਦਾ, ਬਹੁਤ ਸੋਹਣਾ ਸਬੱਬ ਬਣਦਾ। ਅਤੇ ਪਿੰਡ ਦੀਆਂ ਕੁੜੀਆਂ ਮਿਲਦੀਆਂ ਨੇ, ਬਜ਼ੁਰਗ ਮਿਲਦੇ ਨੇ, ਸਾਰਿਆਂ ਦੇ ਨਾਲ ਮੇਲੇ ਹੁੰਦੇ ਨੇ, ਇੱਕ ਦੂਜੇ ਦੇ ਨਾਲ ਭਾਈਚਾਰਕ ਸਾਂਝ ਮਿਲਦੀ ਹੈ, ਬਣਦੀ ਆ ਆਪਣੀ। ਇੱਕ ਇੱਕ ਬਹੁਤ ਵਧੀਆ ਇੱਕ ਇਹ ਖਾਸ ਦਿਨ ਹੋ ਜਾਂਦਾ ਵੀ ਇਸ ਦਿਨ ਤੁਸੀਂ ਸਾਰਿਆਂ ਨੂੰ ਮਿਲ ਲੈਂਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ ਵੀ, ਭੈਣ ਭਾਈਆਂ ਨੂੰ ਵੀ ਅਤੇ ਹੋਰ ਜਿੰਨੇ ਵੀ ਤੁਹਾਡੇ ਸਾਕ ਸੰਬੰਧੀ ਹੁੰਦੇ ਨੇ, ਹੈ ਨਾ, ਮਿਲ ਮਿਲਣ ਵਰਤਣ ਵਾਲੇ ਲੋਕ ਹੁੰਦੇ ਨੇ, ਉਹਨਾਂ ਨੂੰ ਸਾਰਿਆਂ ਨਾਲ ਮੇਲਾ ਹੋ ਜਾਂਦਾ। ਇਸ ਤੋਂ ਬਾਅਦ ਫਿਰ ਆਪਾਂ ਨੇ ਦਾਦੀ ਸਤੀ ਦਾ ਜਿਹੜਾ ਅਸਥਾਨ ਆ, ਉੱਥੇ ਵੀ ਮੱਥਾ ਟੇਕਣਾ ਸੀ। ਜ਼ਿਆਦਾ ਪਿੰਡਾਂ ਦਾ ਅਤੇ ਫਿਰ ਅੱਗੋਂ ਕੁੜੀਆਂ ਵੀ ਆਉਂਦੀਆਂ ਨੇ, ਬਹੁਤ ਇਕੱਠ ਹੋ ਜਾਂਦਾ ਇੱਥੇ ਮੇਲੇ 'ਤੇ ਨਾ। ਫਿਰ ਆਪਾਂ ਵੀ ਖੜ੍ਹ ਕੇ ਵਾਰੀ ਦੀ ਉਡੀਕ ਕਰਦੇ ਹਾਂ। ਇਹ ਸਾਰੇ ਭੈਣ ਭਰਾ ਆਪਣੇ ਅੱਗੋਂ ਮੱਥਾ ਟੇਕਣ ਲੱਗੇ ਹੋਏ ਨੇ ਦਾਦੀ ਦੇ ਸਥਾਨ 'ਤੇ। ਫਿਰ ਜਦੋਂ ਆਪਣੀ ਵਾਰੀ ਆਈ, ਫਿਰ ਆਪਾਂ ਇੱਥੇ ਫਿਰ ਕੁਛ ਰੀਤੀ ਰਿਵਾਜ ਫਿਰ ਹੁੰਦੇ ਨੇ। ਫਿਰ ਇੱਥੇ ਸਾਰੇ ਇਹ ਦਾਦੀ ਜੀ ਦਾ ਸਥਾਨ ਹੈ, ਦਾਦੀ ਦਾਦੀ ਸਤੀ ਦਾ। ਇੱਥੇ ਫਿਰ ਸਾਰੇ ਆਪਣੇ ਸੁੱਖ ਪਰਿਵਾਰ ਦੀ ਸੁੱਖ ਮੰਗਦੇ ਨੇ, ਹੈ ਨਾ, ਜਿਹਨੂੰ ਜਿਸ ਤਰ੍ਹਾਂ ਦੀ ਕਾਮਨਾ ਹੁੰਦੀ ਉਸ ਤਰੀਕੇ ਦੀ ਅਰਦਾਸ ਬੇਨਤੀ ਕਰਦੇ। ਆਪਾਂ ਕਿਰਸਾਨੀ ਨਾਲ ਜੁੜੇ ਹੋਏ ਲੋਕ ਹਾਂ, ਹੈ ਨਾ, ਅਤੇ ਇੱਥੇ ਫਿਰ ਕਣਕ ਦਾ, ਆਟੇ ਦਾ, ਅੰਨ ਦਾ, ਅਨਾਜ ਦਾ ਮੱਥਾ ਟੇਕਿਆ ਜਾਂਦਾ। ਫਿਰ ਨਾ ਇਸ ਸਥਾਨ ਦੀ ਪਰਿਕਰਮਾ ਵੀ ਕਰਦੇ ਹਾਂ। ਜਦੋਂ ਪਰਿਕਰਮਾ ਕਰਦੇ ਹਾਂ ਨਾ, ਤਾਂ ਉਦੋਂ ਕਣਕ ਅਤੇ ਆਟਾ, ਮਤਲਬ ਅਨਾਜ ਦਾ ਅਤੇ ਆਟੇ ਦਾ ਮਿਕਸ ਕਰਕੇ ਉਹਦਾ ਫਿਰ ਮੱਥਾ ਟੇਕਿਆ ਜਾਂਦਾ। ਇੱਥੇ ਸਾਈਡ 'ਤੇ ਜਗ੍ਹਾ ਬਣੀ ਹੋਈ ਹੈ, ਉਹਦੇ ਵਿੱਚ ਫਿਰ ਉਹ ਥੋੜ੍ਹਾ ਥੋੜ੍ਹਾ ਕਰਕੇ ਕੇਰਦੇ ਆ ਅਤੇ ਮੱਥਾ ਟੇਕਦੇ ਆ। ਇਹ ਵੀ ਬਹੁਤ ਸੋਹਣੀ ਰਸਮ ਆ। ਜਿਵੇਂ ਫਸਲਾਂ ਦੀ, ਅੰਨ ਅਨਾਜ ਦੀ ਸੁੱਖ ਸ਼ਾਂਤੀ ਦੀ ਆਪਾਂ ਮੰਗ ਕਰਦੇ ਹਾਂ ਆਪਣੇ ਵੱਡੇ ਵਡੇਰਿਆਂ ਤੋਂ, ਪੂਰਵਜਾਂ ਤੋਂ। ਇਹ ਰਸਮ ਸਾਰੇ ਹੀ ਨਿਭਾਉਂਦੇ ਆ। ਆਪਣੀ ਵਾਰੀ ਆਈ ਅਤੇ ਆਪਾਂ ਨੇ ਵੀ ਨਿਭਾਈ। ਆਪਾਂ ਵੀ ਸਾਰਿਆਂ ਦੇ ਨੇ ਇਹਦਾ ਮੱਥਾ ਟੇਕਿਆ ਅਤੇ ਨਾਲ ਦੀ ਨਾਲ ਪਰਿਕਰਮਾ ਵੀ ਕੀਤੀਆਂ।
ਮੇਲੇ 'ਚ ਆਪਾਂ ਜਿਸ ਵੀ ਪਾਸੇ ਨੂੰ ਜਾਂਦੇ ਹਾਂ, ਕਿਸੇ ਨਾ ਕਿਸੇ ਨਾਲ ਤੁਹਾਡਾ ਮੇਲਾ ਹੋ ਜਾਣਾ, ਇਸੇ ਲਈ ਤਾਂ ਇਹਦਾ ਨਾਂ ਮੇਲਾ। ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਮਿਲਦੇ ਮਿਲਾਉਂਦੇ ਫਿਰ ਆਪਾਂ ਲੰਗਰ ਛਕਣ ਗਏ। ਲੰਗਰ ਛਕਣ ਵਾਲੇ, ਛਕਾਉਣ ਵਾਲੇ, ਲੰਗਰ ਵਰਤਾਉਣ ਵਾਲੇ ਬਹੁਤ ਵੱਡੇ ਪੱਧਰ 'ਤੇ ਸੇਵਾ ਕਰਦੇ ਨੇ, ਕਿਉਂਕਿ ਜਿਵੇਂ ਸੰਗਤਾਂ ਦਾ ਇਕੱਠ ਵੱਡੇ ਲੈਵਲ 'ਤੇ ਹੁੰਦਾ ਅਤੇ ਸੰਗਤਾਂ ਨੂੰ ਲੰਗਰ ਛਕਾਉਣ ਅਤੇ ਵਰਤਾਉਣ ਦਾ ਪ੍ਰਬੰਧ ਵੀ ਵੱਡੇ ਲੈਵਲ 'ਤੇ ਹੁੰਦਾ, ਅਤੇ ਬੀਬੀਆਂ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਪ੍ਰਸ਼ਾਦੇ ਦੀ ਸੇਵਾ ਕਰਦੀਆਂ ਨੇ। ਬਹੁਤ ਵਧੀਆ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਹੁੰਦਾ ਇੱਥੇ।
ਮੱਥਾ ਟੇਕਣ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਿਆ, ਫਿਰ ਆਪਾਂ ਸਾਰਿਆਂ ਨੂੰ ਮਿਲੇ, ਪਹਿਲਾਂ ਵੀ ਮਿਲੇ, ਬਾਅਦ ਵਿੱਚ ਵੀ ਮਿਲੇ। ਅਤੇ ਫਿਰ ਉਸ ਤੋਂ ਬਾਅਦ ਆਪਾਂ ਆ ਗਏ ਮੇਲੇ ਦੇ ਵਿੱਚ। ਭਾਵੇਂ ਹੁਣ ਬਚਪਨ ਤਾਂ ਨਹੀਂ, ਪਰ ਫਿਰ ਵੀ ਮੇਲੇ 'ਚ ਲੱਗੀਆਂ ਦੁਕਾਨਾਂ 'ਤੇ, ਸਟਾਲਾਂ 'ਤੇ ਗੇੜੇ ਮਾਰਨ ਦਾ ਸ਼ੌਂਕ ਤਾਂ ਹਲੇ ਵੀ ਆ। ਸਾਰਾ ਮੇਲਾ ਘੁੰਮ ਫਿਰ ਕੇ ਦੇਖਿਆ। ਇਹ ਬਹੁਤ ਸੋਹਣੇ ਪਕੌੜੇ, ਬ੍ਰੈਡ ਸਭ ਬਣ ਰਿਹਾ ਸੀ, ਜਲੇਬੀਆਂ ਬਣ ਰਹੀਆਂ ਸੀ। ਬਹੁਤ ਵਧੀਆ ਲੱਗਦਾ ਜਦੋਂ ਆਪਾਂ ਮੇਲਿਆਂ ਦੇ ਵਿੱਚ ਸਾਰਿਆਂ ਨਾਲ ਮੇਲੇ ਹੁੰਦੇ ਨੇ ਅਤੇ ਨਾਲੇ ਆਹ ਛੋਟੀਆਂ ਛੋਟੀਆਂ ਸਟਾਲਾਂ, ਦੁਕਾਨਾਂ, ਖਾਣ ਪੀਣ ਦਾ ਸਮਾਨ, ਲੱਗੀਆਂ ਰੇਹੜੀਆਂ, ਇਹ ਆਪਾਂ ਨੂੰ ਬਹੁਤ ਵਧੀਆ ਲੱਗਦੀਆਂ ਨੇ। ਭਾਵੇਂ ਅਸੀਂ ਜਿੰਨੇ ਵੀ ਮਾਡਰਨ ਹੋ ਗਏ ਹਾਂ, ਜਿੱਥੇ ਵੀ ਜਾਂਦੇ ਹਾਂ ਬ੍ਰੈਂਡ ਲੱਭਦੇ ਹਾਂ, ਵੱਡੇ ਵੱਡੇ ਰੈਸਟੋਰੈਂਟ ਲੱਭਦੇ ਹਾਂ, ਪਰ ਜਿਹੜਾ ਸਕੂਨ ਇਹਨਾਂ ਮੇਲਿਆਂ 'ਚ ਆ ਨਾ, ਜਿਹੜੀ ਰੂਹ ਦਾ ਆਨੰਦ ਇਹਨਾਂ ਮੇਲਿਆਂ 'ਚ ਆ, ਉਹ ਹੋਰ ਕਿਤੇ ਨਹੀਂ ਲੱਭਦਾ। ਸੱਚੀ ਇੱਕ ਤਾਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਅਤੇ ਦੂਜੀ ਜਿਹੜੀ ਇਹ ਮਾਡਰਨ ਲਾਈਫ ਹੈ ਉਹਦੇ ਨਾਲੋਂ ਇਹ ਸਾਦ ਮੁਰਾਦੀ ਜ਼ਿੰਦਗੀ ਅਤੇ ਇਹ ਕੁਝ ਪਲ ਮੇਲੇ ਦੇ, ਇਹ ਕੁਝ ਪਲ ਬਹੁਤ ਸੋਹਣੇ, ਬਹੁਤ ਖੂਬਸੂਰਤ ਹੋ ਜਾਂਦੇ ਨੇ। ਸਾਨੂੰ ਸਾਰਿਆਂ ਨੂੰ ਆਪਣੇ ਆਸ-ਪਾਸ ਪਿੰਡਾਂ ਦੇ ਵਿੱਚ ਲੱਗਦੇ ਮੇਲਿਆਂ ਦੇ ਵਿੱਚ ਇਹਨਾਂ ਪਲਾਂ ਨੂੰ ਜ਼ਰੂਰ ਮਾਣਨਾ ਚਾਹੀਦਾ। ਇਹ ਰੂਹ ਨੂੰ ਸਕੂਨ ਦਿੰਦੇ ਨੇ। ਅਸੀਂ ਆਪਣੇ ਬਚਪਨ ਨੂੰ ਆਪਣੇ ਬਚਪਨ ਨੂੰ ਆਪਣੇ ਬੱਚਿਆਂ ਦੇ ਵਿੱਚ ਦੁਬਾਰਾ ਦੇਖਦੇ ਹਾਂ। ਸੱਚੀ ਬਹੁਤ ਹੀ ਸੋਹਣਾ ਲੱਗਦਾ, ਮੈਨੂੰ ਬੜਾ ਹੀ ਸੋਹਣਾ ਲੱਗਿਆ। ਈਵਨ ਕਿ ਮੈਂ ਖੇਡਾਂ ਵਾਲੀਆਂ ਦੁਕਾਨਾਂ 'ਤੇ ਵੀ ਗਈ ਹੈ ਨਾ, ਛੋਟੀਆਂ ਛੋਟੀਆਂ ਚੀਜ਼ਾਂ ਦੇਖ ਕੇ ਆਪਣੇ ਬਚਪਨ ਨੂੰ ਪ੍ਰਿਤਪਾਲ ਦੇ ਵਿੱਚੋਂ ਮੈਂ ਦੁਬਾਰਾ ਦੇਖਿਆ, ਮੈਨੂੰ ਬਹੁਤ ਸੋਹਣਾ ਲੱਗਿਆ। ਉਹ ਕਹਿ ਰਿਹਾ ਸੀ, ਮੰਮੀ ਤੁਸੀਂ ਇਹ ਚੀਜ਼ਾਂ ਲੈਣੀਆਂ ਨੇ? ਮੈਂ ਕਿਹਾ ਵੀ ਨਹੀਂ, ਮੈਨੂੰ ਇਹ ਚੀਜ਼ਾਂ ਲੈਣ 'ਚ ਨਹੀਂ, ਇਹਨਾਂ ਨੂੰ ਮਾਣਨ 'ਚ ਜ਼ਿਆਦਾ ਆਨੰਦ ਆ ਰਿਹਾ। ਇਹ ਛੋਟੀਆਂ ਛੋਟੀਆਂ ਚੀਜ਼ਾਂ, ਛੋਟੀ ਛੋਟੀ ਖਰੀਦਦਾਰੀ ਬਹੁਤ ਸੋਹਣੀ ਲੱਗਦੀ ਹੈ ਦੁਕਾਨ ਵਾਲਿਆਂ ਨੂੰ ਵੀ ਅਤੇ ਸਾਨੂੰ ਵੀ। ਭਾਵੇਂ ਜਿੱਡੇ ਮਰਜ਼ੀ ਸ਼ੋਅਰੂਮ ਅਤੇ ਜਿੰਨੇ ਮਰਜ਼ੀ ਬ੍ਰਾਂਡਾਂ ਦੇ ਵਿੱਚ, ਬ੍ਰੈਂਡ ਦੇ ਸ਼ੋਅਰੂਮਾਂ ਦੇ ਵਿੱਚ ਤੁਸੀਂ ਚੱਕਰ ਕੱਢ ਲਓ, ਜਿੰਨੇ ਮਰਜ਼ੀ ਵੱਡੇ ਰੈਸਟੋਰੈਂਟਾਂ 'ਚ ਜਾਓ, ਪਰ ਜਿਹੜਾ ਆਨੰਦ ਆਹ ਦੁਕਾਨਾਂ 'ਤੇ ਆ ਨਾ, ਆਹ ਛੋਟੀਆਂ ਛੋਟੀਆਂ ਸਟਾਲਾਂ 'ਤੇ ਆ ਨਾ, ਇਹ ਆਨੰਦ ਨਹੀਂ ਕਿਧਰੇ ਲੱਭਦਾ, ਇਹ ਸਕੂਨ ਨਹੀਂ ਕਿਧਰੇ ਲੱਭਦਾ। ਉਹੀ ਆਪਣੇ ਪਿੰਡ ਦੇ ਲੋਕਾਂ ਨੂੰ ਮਿਲਣਾ, ਆਪਣੇ ਭਾਈਚਾਰੇ 'ਚ ਵਿਚਰਨਾ ਅਤੇ ਇਹਨਾਂ ਚੀਜ਼ਾਂ ਦਾ ਜਿਹੜਾ ਸਕੂਨ ਹੈ ਨਾ, ਇਹ ਬਹੁਤ ਵੱਖਰਾ।
ਤਾਂ ਖੂਨ ਵਧਾ ਦਿੰਦੇ ਨੇ। ਇਹ ਨਿੱਕੀਆਂ ਟਿੱਕੀਆਂ ਲੱਗੀਆਂ ਦੀਆਂ ਦੁਕਾਨਾਂ, ਇਹ ਬੜੀਆਂ ਵਧੀਆ ਲੱਗਦੀਆਂ ਨੇ। ਗੋਲ ਗੱਪੇ ਦੀਆਂ ਰੇਹੜੀਆਂ, ਜੂਸ ਦੀਆਂ ਦੁਕਾਨਾਂ, ਹੈ ਨਾ, ਇਹਨਾਂ 'ਤੇ ਵੀ ਵਾਹਵਾ ਇਕੱਠ ਸੀਗਾ। ਹਰ ਕੋਈ ਆਪਣੇ ਹਿਸਾਬ ਨਾਲ ਮੇਲੇ ਦਾ ਆਨੰਦ ਮਾਣਦਾ। ਤੇ ਅਖੀਰ ਦੇ ਵਿੱਚ ਆਪਾਂ ਚੁੰਨੀਆਂ ਵਾਲੀ ਸਟਾਲ ਲੱਗੀ ਦੇਖੀ ਤੇ ਮੈਂ ਕਿਹਾ ਆ ਜਾਓ, ਜਾਂਦੇ ਜਾਂਦੇ ਇੱਕ ਝਾਤ ਚੁੰਨੀਆਂ 'ਤੇ ਵੀ ਮਾਰਦੇ ਜਾਈਏ। ਮਿਲਦੇ ਹਾਂ ਜੀ ਅਗਲੀ ਵੀਡੀਓ ਤੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।